ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾ ਉਹਨੂੰ ਦਰਾਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰਵਾਦ ਜਿਹੜਾ ਇਹ ਨਸ਼ੇ ਦਾ ਜਿਹੜਾ ਹੈਗਾ ਸਦਾਗਰਾਂ ਦੇ ਵਿਰੁੱਧ ਤੇ ਸਾਡਾ ਜਿਹੜਾ ਸੰਕਲਪ ਹੈਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਤੇ ਗੈਂਗਸਟਰ ਦੇ ਜਿਹੜੇ ਕੋੜ ਤੋਂ ਖਤਮ ਬਹਿਤ ਕਰਨਾ ਹੈ ਉਸ ਦੀ ਲੜੀ ਦੇ ਵਿੱਚ ਹੀ ਅੰਮ੍ਰਿਤਸਰ ਰੂਲਰ ਪੁਲਿਸ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਸੈਂਟਰਲ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਸੱਤਨ ਸ਼ਹਿਰਾ ਜਿਹੜਾ ਹੈਗਾ ਗੈਂਗਸਟਰ ਉਹਦੇ ਨਾਲ ਜਿਹੜਾ ਇੰਟਰਨੈਸ਼ਨਲ ਜਿਹੜਾ ਉਹ ਨਾਰਕਰ ਤੇਰਰਿਜ਼ਮ ਦਾ ਜਿਹੜਾ ਖੇਲ ਖੇਡ ਰਿਹਾ ਸੀਗਾ ਉਹਨੂੰ ਬਸਟ ਕੀਤਾ ਹੈਗਾ ਤੇ ਇਸ ਦੇ ਵਿੱਚ ਅ तकरीबन 5 ਕਿਲੋ ਹਿਰੋਇਨ ਚਾਰ ਵਿਦੇਸ਼ੀ ਪਿਸਤੌਲਾਂ ਦੇ ਵਿੱਚੋਂ ਦੋ ਬਲੌਕ ਨੇ ਦੋ ਪੀਐਕਸ 5 ਨੇ ਅ ਦੋ ਰਾਈਫਲਾਂ ਇੱਕ ਪੰਪ ਐਕਸ਼ਨ ਨਾ ਰਾਈਫਲ ਤੇ ਇੱਕ ਸਪ੍ਰਿੰਗਫੀਲਡ ਤੇ 160 ਤੋਂ ਉੱਤੇ ਕਰੀਬ ਆਪਣੇ ਜਿੰਨਾ ਕਰਤੂਸ ਇਹਦੇ ਵਿੱਚ ਦੋ 12 ਇੱਕ ਥਾਰ ਤੇ ਇੱਕ ਹੁਣਾਈ 120 ਵੀ ਬਰਾਮਦ ਕੀਤੀ ਹੈਗੀ ਆ ਇਸ ਦੇ ਵਿੱਚ ਤਿੰਨ ਦੋਸ਼ੀ ਗ੍ਰਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਸ ਦਾ ਜਿਹੜਾ ਇਹ ਸਾਰਾ ਜਿਹੜਾ ਖੇਡ ਰਚਿਆ ਜਾ ਰਿਹਾ ਸੀਗਾ ਸਤਨ ਸ਼ਹਿਰਾ ਦੇ ਇਸ਼ਾਰੇ ਤੇ ਉਹ ਅਬੀਰਾ ਅਬੀਰਾਜ ਉਰਫ ਅਬੀਮਾਲ ਵੱਲੋਂ ਕੀਤਾ ਜਾ ਰਿਹਾ ਸੀ ਅਬੀਮਾ ਅਬੀਮਾਲ ਦੀ ਜਿਹੜੀ ਮਦਰ ਹੈਗੀ ਇਹ ਦਿਲਪ੍ਰੀਤ ਕੌਰ ਉਹ ਇਸ ਦੇ ਸਾਰੇ ਗੁਰਗ ਭੰਡੇ ਦੇ ਵਿੱਚ ਐਕਟੂਅਲੀ ਪਾਰਟਿਸਿਪੇਟ ਕਰਦੀ ਸੀ ਸਾਰੇ ਜਿਹੜੇ ਨਸ਼ੇ ਦੇ ਪੈਸੇ ਆਉਂਦੇ ਸੀ ਜਾਂ ਜਿਹੜੇ ਵਿਪਨਾਂ ਨੂੰ ਇੱਧਰ ਉੱਧਰ ਕਰਨ ਦੇਦੇ ਜਾਂ ਫਰੋਕ ਵੇਚਣ ਫਰੋਕ ਤੇ ਪੈਸੇ ਆਉਂਦੇ ਸੀ ਉਹ ਸੰਭਾਲਦੀ ਸੀ ਇਸ ਕਰਕੇ ਦਿਲ ਦਿਲਪ੍ਰੀਤ ਕੌਰ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ ਜਿਹੜਾ ਪ੍ਰਥਮ ਸ਼ਰਮਾ ਹੈਗਾ ਉਹ ਅਬੀਰਾਜ ਦੇ ਨਾਲ ਇੱਕ ਕੁੜੀ ਹੈ ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਕਿ ਉਹਨਾਂ ਦਾ ਵਿਆਹ ਕੀਤਾ ਹੋਇਆ ਉਹਦੇ ਬਾਰੇ ਨਹੀਂ ਸਾਨੂੰ ਹਲੇ ਪਤਾ ਦੀ دوست ਹੈ ਕੀ ਹੈ ਉਹ ਉਸ ਨੂੰ ਵੀ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਭਰਾ ਹੈਗਾ ਪ੍ਰਥਮ ਸ਼ਰਮਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਔਰ ਤੇ ਪ੍ਰਥਮ ਸ਼ਰਮਾ ਇਹਦੇ ਵਿੱਚ ਇੱਕ ਹਰਮਨਦੀਪ ਸਿੰਘ ਹਰਮਨਜੀਤ ਹਰਨ ਹਰਨਦੀਪ ਸਿੰਘ ਹਰਨਦੀਪ ਸਿੰਘ ਨਾਂ ਦਾ ਦੋਸ਼ੀ ਜਿਹੜੀ ਸਾਡੀ ਤਫ਼ਤੀਸ਼ ਹੋਈ ਹੈ ਉਸ ਦੇ ਵਿੱਚ ਅਬੀਮਾਲ ਨੰਦਨੀ ਸ਼ਰਮਾ ਹਰਨਦੀਪ ਇਹ ਇਹਨਾਂ ਦੇ ਨਾਮ ਸਾਹਮਣੇ ਆਏ ਹੈ ਤੇ ਸੱਤਾ ਨੂੰ ਇਸ਼ਾਰਾ ਤੇ ਇਹਦੇ ਵਿੱਚ ਦੋਸ਼ੀ ਹੈ ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਇਹ ਸਾਰਾ ਜਿਹੜਾ ਐਨਡੀਪੀਐਸ ਦਾ ਨਾਰਕੋ ਟੈਰਰ ਦਾ ਜਿਹੜਾ ਇਹ ਖੇਡ ਰਚਿਆ ਜਾ ਰਿਹਾ ਸੀ ਉਹਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਸੀ ਤੇ ਇੱਥੇ ਮੈਂ ਐਸਐਸਪੀ ਸੁਹੇਲ ਮੀਰ ਡੀਐਸਪੀ ਵਿਨਦਰ ਨਾਗਰਾ ਜਿਹੜੇ ਤਤਵਿੰਦਰ ਸਿੰਘ ਨੇ ਸਪੈਸ਼ਲ ਸੈੱਲ ਦੇ ਆਪਣਾ ਤਰਸੀਮ ਸਿੰਘ ਸਾਡੇ ਜਿਹੜੇ ਐਸਆਈ ਨੇ ਇਹਨਾਂ ਨੇ ਇਸ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਸੈਂਟਰਲ ਏਜੰਸੀਆਂ ਨਾਲ ਇਹਨਾਂ ਦਾ ਬਹੁਤ ਅੱਛਾ ਤਾਲਮੇਲ ਦਾ ਨਤੀਜਾ ਇਹ ਹੈ ਕਿ ਅਸੀਂ ਐਡੇ ਵੱਡੇ ਜਿਹੜਾ ਹੈਗਾ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ। ਇਹਨਾਂ ਦੇ ਪਹਿਲੇ ਹੀ ਮੁਕੱਦਮੇ ਦਰਜ ਨੇ ਜੀ ਤਸਵੀਰ ਸਿੰਘ ਤੇ ਤੇ ਅਭਿਰਾਜ ਤੇ ਅਭਿਰਾਜ ਤੇ ਅਭਿਰਾਜ ਤੇ ਕਾਫੀ ਮੁਕਦਮੇ ਦਰਜ ਨੇ। ਅਭਿਰਾਜ ਉਹਦੇ ਤੇ ਐਨਡੀਪੀਐਸ ਦੇ ਤੇ ਆਪਣੇ ਕਾਫੀ ਮੁਕਦਮੇ ਮੇਨੇ ਨਾਰਕੋਟਿਕ ਹੈ ਜੀ। ਹਾਂ ਜੀ ਜਦ ਵੀ ਇਹ ਨਿਸ਼ਾਰਾ ਤਾਂ ਤੇ ਇਹਨੇ ਅਭਿਰਾਜ ਉਧਰ ਕ੍ਰਿਮੀਨਲ ਹਿਸਟਰੀ ਹੈਗੀ ਐ ਉਸ ਤੋਂ ਇਹਦੇ ਕੋਲੇ ਇਹਦੇ 15 ਤੋਂ ਕਰੀਬ ਇਹਦੇ ਪਰਚੇ ਦਰਜ ਨੇ ਸੱਤਾਂ ਨਿਸ਼ਾਰਾ ਤੁਹਾਨੂੰ ਪਤਾ ਹੀ ਐ ਇਹਦੇ ਉੱਤੇ ਤਕਰੀਬਨ 20 ਕ੍ਰਿਮੀਨਲ ਪਰਚੇ ਦਰਜ ਨੇ ਐਕਸਟਰੋਚਨਾ ਦੇ ਸੋ ਅਸੀਂ ਉਸ ਲੜੀ ਦੇ ਵਿੱਚ ਕੀ ਪੰਜਾਬ ਨੂੰ ਇੱਕ ਜਿਹੜਾ ਆਰਗੇਨਾਈਜ਼ ਕ੍ਰਾਈਮ ਤੋਂ ਫ੍ਰੀ ਕਰਨਾ ਹੈਗਾ ਤਾਂ ਉਹ ਉਸ ਦੀ ਲੜੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੈਂਸ ਹੈ। ਇਸ ਲਈ ਜੇ ਤੁਸੀਂ ਪਹਿਲਾਂ ਉਹ ਉਸੇ ਜੇ ਸਲਾਈਡ ਸੇ ਸਰ ਨੇ ਇੱਕ ਵਾਰੀ ਬਰੀਫ ਕਰ ਦੇਣਾ ਫਿਰ ਤੁਸੀਂ ਸਵਾਲ ਪੁੱਛੋ। ਆ ਤੁਸੀਂ ਜਿਹੜਾ ਜਦੋਂ ਅਸੀਂ ਕੋਈ ਜਿਹੜੀਆਂ ਅੜ-ਅੜ ਤਪੀਸ਼ਾਂ ਦਾ ਨਤੀਜਾ ਹੈਗੇ ਕਿ ਬਹੁਤ ਸੋਨਾ ਇਹਨਾਂ ਨੇ ਕੰਮ ਕੀਤਾ ਹੈ। ਪਹਿਲਾਂ ਸਾਨੂੰ ਤਕਰੀਬਨ 5 ਕਿਲੋ ਦੀ ਖੇਮ ਬਰਾਮਦ ਹੁੰਦੀ ਹੈ heroin ਦੀ। ਦੇ ਦੋ ਕਲੌਕ ਪਿਸਟਲਾਂ ਰਿਕਵਰ ਹੁੰਦੀਆਂ ਉਸ ਦੇ ਜਦੋਂ ਗਹਿਨ ਪੁੱਛ ਕੇ ਚੁੰਦੀ ਹੈ ਇਹ ਅਜ਼ੁਲ ਤੋਂ ਤੇ ਉਸ ਤੋਂ ਇਹ ਆਹ ਜਿਹੜੀ i20 ਕਾਰ ਹੈਗੀ ਹੈ Honda City Ford Honda City ਜਿਹੜੀ ਕਾਰ ਹੈਗੀ ਹੈ ਇਹ ਜਿਹੜੀ ਤਿੰਨ ਕਾਰਾਂ ਇਚਰ ਰਿਕਵਰ ਹੋਈਆਂ Honda City ਵੀ ਹੋਈ ਹੈ Honda City ਵੀ Honda City Honda City ਕਾਰ ਵੀ ਰਿਕਵਰ ਹੁੰਦੀ ਹੈ ਇਹਦੇ ਵਿੱਚ ਇਹ ਅਜ਼ੁਲ ਰੋੜਾ ਜਿਹੜਾ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਦੋਸ਼ੀ ਇਹਦੇ ਵਿੱਚ ਹੈਗਾ ਅੱਗੇ ਕਰੋ ਗਲਪ੍ਰੀਤ ਪੌਰ ਹੈਗੀ ਹੈ ਜਿਹੜੀ ਇੱਕ ਦੋਸ਼ੀ ਹੈ ਜਿਹੜੀ ਗ੍ਰফতার ਹੋਈ ਹੈ ਇਸ ਕੇਸ ਦੇ ਵਿੱਚ ਇਹ ਇੱਕ ਜਿਹੜਾ ਪ੍ਰਥਮ ਸ਼ਰਮਾ ਹੈਗਾ ਇਹ ਨੰਦਨੀ ਸ਼ਰਮਾ ਦਾ ਭਰਾ ਹੈਗਾ ਇਸ ਨੂੰ ਵੀ ਇਸ ਕੇਸ ਵਿੱਚ ਗ੍ਰফতার ਕੀਤਾ ਗਿਆ ਹੈ ਹੁਣ ਤੱਕ ਇਸ ਕੇਸ ਦੇ ਵਿੱਚ 5 ਜਿਹੜੀ ਹੈਗੀ ਹੈ ਅਗਲੇ ਜਰੋਸਾਈਂ 5 ਜਿਹੜੀ ਹੈਗੀ ਹੈ ਕਿਲੋ ਹੈਰੋਇਨ ਤੇ 5 ਕਿਲੋ ਦੇ ਕਰੀਬ ਹੈਰੋਇਨ ਵੈਸੇ ਤਾਂ 4 ਕਿਲੋ ਤੇ 800 63 ਗ੍ਰਾਮ ਹੈਰੋਇਨ ਜਿਹੜੀ ਹੈ ਜੀ ਰਿਕਵਰ ਹੋਈ ਹੈ ਜੇ ਐਗਜ਼ੈਕਟ ਕਰੀਏ ਤਾਂ ਤਿੰਨ ਕਾਰਾਂ ਹੁੰਡਾਈ i20 ਤੇ ਥਾਰ ਰਿਕਵਰ ਹੋਈਆਂ ਤਿੰਨ ਇਹਦੇ ਵਿੱਚ ਮੁਜ਼ਰਮ ਗ੍ਰਫਤਾਰ ਹੋਏ ਨੇ ਅਜ਼ਲ ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ ਤਾਂ ਪੀਜ ਦੇ ਦੌਰਾਨ ਜਿੰਨਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ ਕਿ ਮੈਂ ਦੱਸਿਆ ਜਵੇਂ ਸੱਤਾਂ ਨੁਸ਼ਹਾਰਾ ਵੱਲੋਂ ਇਹ ਮੋਡਿਊਲ ਨਾਰਕੋ টেরਰਿਜ਼ਮ ਦਾ ਜਿਹੜਾ ਸੀਗਾ ਇਹ ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ ਤਾਂ ਉਹਦੇ ਵਿੱਚ ਤਿੰਨ ਤਾਰਾਂ ਵੀ ਹੋਰ ਰਿਕਵਰ ਹੋਈਆਂ ਇਹਦੇ ਵਿੱਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ ਨੰਬਰੀ ਸ਼ਰਮਾ ਤੇ ਹਰਨਦੀਪ ਤੇ ਇਹਦੇ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੌਲਾਂ ਦੇ ਦੋ ਬਲੌਕ ਤੇ ਦੋ ਪੀਐਕਸ5 ਦੋ ਰਾਈਫਲਾਂ ਸਪਿੰਗਫੀਲਡ ਤੇ ਪੰਪ ਐਕਸ਼ਨ ਤੇ ਇਸੋ 60 ਤੋਂ ਵੱਧ ਲਾਈਵ ਕੈਟਰਜੀਜ਼ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਤਿੰਨ ਤਾਰਾਂ ਇੱਕ ਤਾਂ Honda Honda ਆਪਣਾ Honda City ਇਹ 220 ਤੇ ਇੱਕ ਆਪਣਾ ਜਿਹੜੀ ਹੈਗੀ 8th ਗੱਡੀ ਰਿਕਵਰ ਇਹ ਸਰ ਹਥਿਆਰ ਜਿਹੜੇ ਇਹਨਾਂ ਕੋ ਅੱਗੋਂ ਦਿੱਤੇ ਡਿਲੀਵਰ ਹੋਣੇ ਸੀ ਇੱਕ ਮੰਗਾਇਤ ਦੇਦੇ ਨੇ ਇਹਨਾਂ ਨੇ ਆਪ ਯੂਜ਼ ਕਰਦੇ ਸੀ ਇਹ ਗਾਰਜ ਕਲਾਸ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦਾ ਜਿਹੜਾ ਕਿੰਗ ਪੈਨ ਸੱਤਾਂ ਇਸ਼ਾਰਾ ਉਹ ਤੁਹਾਨੂੰ ਪਤਾ ਹੀ ਐ ਐਕਸਟਰਸ਼ਨਾਂ ਤੇ ਕਿਲਿੰਗਸ ਦੇ ਵਿੱਚ ਹੈਗਾ ਇਹ ਤਾਂ ਜਿਹੜੇ ਹੁਣ ਇਹਨਾਂ ਨੂੰ ਤਾਂ ਇਹਨਾਂ ਕੋਲੇ ਰਿਕਵਰ ਹੋਏ ਆ ਜਿਹੜਾ ਅਸਲ ਜਿਹੜਾ ਇਹਦਾ ਕੀ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਇਸਤੇਮਾਲ ਹੋਣਾ ਸੀ ਉਹ ਜਿਹੜੇ ਮੈਂ ਤੁਹਾਨੂੰ ਦੋਸ਼ੀ ਜਿਹੜੇ ਸਾਡੀ ਹਾਲੇ ਗ੍ਰਿਫਟ ਤੋਂ ਬਾਹਰ ਨੇ ਸਾਡੀਆਂ ਟੀਮਾਂ ਉਹਨਾਂ ਤੇ ਲੱਗੀਆਂ ਵੀਆਂ ਨੇ ਉਹਨਾਂ ਤੋਂ ਪਤਾ ਲੱਗੇਗਾ ਇਹ ਇੱਕ ਆਪਣਾ ਜਾਂਚ ਦਾ ਵਿਸ਼ਾ ਹੈ ਜਿਹੜਾ ਜਦੋਂ ਵੀ ਸਾਨੂੰ ਇਹ ਫੜੇ ਜਾਂਦੇ ਆ ਅਸੀਂ ਫਿਰ ਜਲਦੀ ਪ੍ਰੈਸ ਕਾਨਫਰੰਸ ਬੁਲਾਵਾਂਗੇ ਉਸ ਤੋਂ ਬਾਅਦ ਸਤਨ ਸ਼ਾਇਰ ਦਾ ਜਿਹੜਾ ਵਾ ਇਹ ਜਿਹੜਾ ਡਾਇਰੈਕਟਲੀ ਨਾ ਵੀ ਅਮੀਰ ਰਾਜਨਾਲ ਨਹੀਂ ਕਾਬੇ ਰਾਜਨਾਲ ਸੀਗਾ ਲਿੰਕ ਤੇ ਉਸ ਤੋਂ ਕੜੀ ਨਾ ਕੜੀ ਜੋੜਦੇ ਹੋਏ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਇਸ ਸਾਰਾ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਹੈ ਆ ਮਤਲਬ ਮੈਂ ਇਥੇ ਸ਼ਲਾਘਾ ਕਰਾਂਗਾ ਅਫਸਰ ਰੂਲਰ ਪੁਲਿਸ ਦੀ ਜਿਹੜੀ ਸੇਲ ਮੀਰ ਜੀ ਲੀਡ ਕਰ ਰਹੇ ਨੇ ਇਹਨਾਂ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਅੱਛਾ ਰابطਾ ਟਾਈਮ ਕੀਤਾ ਹੋਇਆ ਹੈ ਉਹਨਾਂ ਨੂੰ ਉਸ ਜਿਹੜੀ ਸਾਨੂੰ ਇਨਪੁਟਸ ਆndੀਆਂ ਆ ਉਹਨਾਂ ਨੂੰ ਡਿਵੈਲਪ ਕਰਕੇ ਹੀ ਇੱਡੀ ਵੱਡੀ ਸਫਲਤਾ ਪ੍ਰਾਪਤ ਕੀਤੀ ਪਰ ਰਿੰਪਰੀ ਕੌਰ ਦਾ ਕੀ ਰੋਲ ਹੈ गाइस ਸਾਰਾ ਸਿੰਡੀਕੇਟ ਉਹ ਸੰਭਲਦੀ ਦਿਲਪ੍ਰੀਤ ਕੌਰ ਅਭਿਰਾਜ ਮਹਾਲ ਦੀ ਮਾਂ ਹੈਗੀ ਹੈ ਉਸ ਨੂੰ ਉਸ ਪੂਰੀ ਸਕਰੀਆ ਇਸ ਦੇ ਗਰੁੱਪ ਵਿੱਚ ਹੈਗੀ ਹੈ ਸਾਰਾ ਜਿਹੜਾ ਨਾਰਕੋ ਨਾਰਕੋ ਦਾ ਜਿਹੜਾ ਪੈਸਾ ਆਉਂਦਾ ਸੀ ਉਹ ਸੰਭਾਲਦੀ ਸੀ ਪ੍ਰਾਪੀਆਂ ਜਿਹੜੀਆਂ ਹੈਗੀਆਂ ਸੀ ਉਹ ਉਹਨਾਂ ਦੀ ਛਾਣਬੀਨ ਕਰ ਰਹੇ ਆ ਗੱਡੀਆਂ ਖਰੀਦੀਆਂ ਉਹਦੀ ਉਹਦੀ ਐਕਟਿਵ ਸ਼ਮੂਲੀਅਤ ਪਾਈ ਗਈ ਹੈ ਤਾਈ ਉਹਦੇ ਵਿੱਚ ਗ੍ਰਫਤਾਰੀ ਕੀਤੀ ਉਕਤ ਸਾਡੇ ਕੋਲੇ ਸਬੂਤ ਹੈ ਲੋਕਲ ਸਪਲਾਈ ਚ ਵੀ ਕਪੇਟੇ ਬਣਾਉਂਦੇ ਸੀ ਜਾਂ ਫਿਰ ਹੈਰੋਨ ਆਉਂਦੀ ਸੀ ਕਿ ਕੀ ਮੋਟਰਸ ਤੇ ਜਿਹੜੀ ਆ ਗਈ ਸਟਾਫ ਤੇ ਹੋਰ ਜਿਹੜੀ ਜਿਹੜੀ ਹੈ ਪਰਜੰਨੀ ਬੇਸਿਕਲੀ ਜਿਹੜਾ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈਗੀ ਆ ਉਹ ਇਦਾਂ ਦਾ ਜਿਹੜਾ ਸਰਗਣਾ ਹੈਗਾ ਉਹ ਅਭੀ ਰਾਜ ਹੈਗਾ ਉਹ ਇਹ ਜਿਹੜੇ ਸੀਗੇ ਡਿਲੀਵਰੀ ਲੈਂਦੇ ਸੀਗੇ ਅਜ਼ਲ ਹੋਰੀ ਤੇ ਆਪਣਾ ਪ੍ਰਥਮ ਹੋਰੀ ਇਹਦਾ ਦੰਗਰੀ ਦਾ ਭਰਾ ਹੈਗਾ ਤੇ ਇਹ ਜੇਲ੍ਹ ਵਿੱਚ ਵੀ ਹੈਗਾ ਇਹਨੂੰ ਜੇਲ੍ਹ ਵਿੱਚੋਂ ਵੀ ਲਿਆਂਦਾ ਗਿਆ ਹੈਗਾ ਅਭਿਰਾਜ ਵੀ ਆ ਹੁਣੀ ਪਿੱਛੇ ਜੇ ਅ ਇਸੇ ਸਾਲ ਦੇ ਪਹਿਲੀ ਤਰੀਕ ਨੂੰ ਹੀ ਜੇਲ੍ਹ ਤੋਂ ਛੁੱਟ ਕੇ ਬਾਹਰ ਆਇਆ ਹੈਗਾ ਸੋ ਇਹ ਜਿਹੜਾ ਸਰਦੋਂ ਪਾਰੀ ਆਂਦਾ ਸੀਗਾ ਐਕਚੁਅਲੀ ਤਾਂ ਸਰਦੋਂ ਪਾਰੀ ਹੀ ਰੋਇਨ ਆਂਦੀ ਹੈ ਹੁਣ ਇੱਕ ਇਸ ਤਰ੍ਹਾਂ ਲਾਂਦੇ ਸੀ ਇਹਦੇ ਵਿੱਚ ਹੋਰ ਕਿਹੜੇ ਜਿਹੜੇ ਚਿਹਰੇ ਜਿਹੜੇ ਬੇਨਕਾਬ ਹੋਣ ਵਾਲੇ ਐ ਉਹ ਅ ਅਭਿਰਾਜ ਇਹ ਸਾਰੀ ਗੁੱਤੀ ਅਭਿਰਾਜ ਨੰਦਨੀ ਸ਼ਰਮਾ ਦੇ ਫੜਨ ਤੋਂ ਬਾਅਦ ਹੀ ਅਸੀਂ ਮਾਰੂ ਧਿਆ ਰੱਖ ਰਹੇ ਨੇ ਬੜੇ ਦੂਸਰੇ ਨੂੰ ਇਹ ਨਹੀਂ ਜਿਸੇ ਬਤਨੇ ਸਾਂ ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਜਿਹੜਾ ਸਰਗਨਾ ਹੈਗਾ ਉਹ ਅਬਰਾਜ ਮਹਿਲ ਹੈਗਾ ਇਹਨਾਂ ਨੇ ਕੀ ਕਰਨਾ ਸੀ ਕਿੱਥੇ ਇਹਨਾਂ ਨੂੰ ਅਗਾ ਦੇਣਾ ਸੀਗਾ ਕਿਉਂਕਿ ਅਬਰਾਜ ਮਹਿਲ ਦੇ ਸਿੱਧੇ ਲਿੰਕ ਸਤਨ ਸ਼ਹਿਰੀ ਨਾਲ ਹੈਗੇ ਨੇ ਸੋ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਂਦਾ ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਅਸੀਂ ਤੁਹਾਨੂੰ ਅਪਡੇਟ ਦੇਵਾਂ ਸਰ ਇਹ ਜੋ ਸੁਖਵੀਰ ਸਿੰਘ ਹੈ ਕਾਫੀ ਨਾਮੀ ਰੋਕੀਆ ਸਾਥੀ ਹੈ ਤੇ ਇਸਕੇ ਨਾਲ ਇੱਕ ਮਿਸ ਐਪਲੀਕੇਸ਼ਨ ਕਾ ਇਹ ਸਭੀ ਮੈਂ ਵਾਂਚੀ ਤੇ ਕਿ ਤਲੇ ਗ੍ਰਫਤਾਰ ਨਹੀਂ ਹੋ ਚੁਕਾ ਹੈ ਨਹੀਂ ਸੱਪਰ ਨੂੰ ਇਸ਼ਾਰਾ ਗ੍ਰਫਤਾਰ ਵੀ ਹੋਇਆ ਵਿਆ ਤੇ ਉਹਨ ਫਿਰ ਬਾਹਰ ਭੱਜਣ ਚ ਕਾਮਯਾਬ ਹੋ ਗਿਆ ਸੀਗਾ ਸੋ ਉਹਦੇ ਵਿੱਚ ਜਿਹੜੇ ਕੇਸਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜਦੋਂ ਪੁੱਛਗੇ ਚੋਂ ਜਾਂਦਾ ਤਾਂ ਅਸੀਂ ਉਹਨੂੰ ਅਕਿਊਸਰ ਨਾਮਿਨੇਟ ਕਰਦੇ ਹੀ ਆ ਨਾ ਸੋ ਇਸ ਕਰਕੇ 20 ਦੇ ਕਰੀਬ ਇਹ ਦੇ ਕ੍ਰਿਮੀਨਲ ਕੇਸਿਸ ਇੱਥੇ ਤਾਂ ਸਰ ਡਿਫੈਂਡਰੀ ਇੱਕ ਵਿਦਿਆਰਥੀ ਪੁਲਿਸ ਨਾਲ ਇੰਕਾਊਂਟਰ ਕੀਤਾ ਗਿਆ ਸੀ ਤੇ ਇੱਕ ਲੱਗਾ ਜਿਹੜਾ ਗੱਲ ਚਾ ਜਾ ਰਿਹਾ ਸੀ ਕੱਲ ਪਾਟਿਆ ਸੀ ਉਹਨਾਂ ਪੜਿਆ ਗਿਆ ਹੈ ਆ ਤੁਸੀਂ ਤੁਹਾਡਾ ਇਸ਼ਾਰਾ ਮਨੀ ਪ੍ਰਿੰਸਪਲ ਹੈਗਾ ਜਿਹੜਾ ਜਿਹਦੇ ਨਾਲ ਇੱਕ ਸਾਡਾ ਪੁਲਿਸ ਦੀ ਮੁੱਠਭੇੜ ਹੋਈ ਸੀ ਜਿਹਦੇ ਵਿੱਚ ਉਹ ਚੱਕਮੀ ਹੋ ਗਿਆ ਸੀਗਾ ਉਹ ਉਹਦੇ ਵਿੱਚ ਏ ਗੁਰਨਾਨਕ ਦੇ ਹਸਪੀਟਲ ਚ ਜੇਰੇ ਇਲਾਜ ਸੀਗਾ ਉਹਦੇ ਵਿੱਚ ਉਥੋਂ ਉਹ ਭੱਜਣ ਚ ਕਾਮਯਾਬ ਹੋਇਆ ਹੈ ਤੇ ਜਿਹੜੇ ਪੁਲਿਸ ਕਰਮਚਾਰੀ ਜਿਹੜੇ ਡਿਊਟੀ ਤੇ ਸੀ ਉਹਨਾਂ ਦੇ ਖਿਦਦ ਅਸੀਂ ਅੰਗਹਿਲੀ ਦੇ ਵਰਤੇ ਹੋ ਉਹ ਚੱਲਦੇ ਹੋਏ ਉਹਨਾਂ ਤੇ ਪਰਚਾ ਦਰਜ ਕੀਤਾ ਹੈਗਾ ਪਰ ਇਸ ਨੂੰ ਇਹਦੇ ਨਾਲ ਮੈਂ ਇਹ ਗੱਲ ਕਹਿ ਰਿਹਾ ਹੈ ਕਿ ਸਾਰੀ ਜਿਹੜੀ ਅਮਰਸਾਲਾ ਰੂਲਰ ਦੀ ਪੁਲਿਸ ਹੈਗੀ ਹੈ ਉਹਨਾਂ ਨੇ ਇਸ ਕੇਸ ਇਸ ਨੂੰ ਸਾਰੇ ਜਿਹੜਾ ਹੋਇਆ ਘਟਨਾ ਕ੍ਰਮ ਨੂੰ ਬੜਾ ਸੀਰੀਅਸਲੀ ਲੇਤਾ ਹੈ। ਅਹ ਟੀਮਸ ਹੈਵ ਬੀਨ ਡਿਸਪੈਚਡ ਸਾਡੇ ਕੋਲੇ ਕਾਫੀ ਪੁਕਤਾ ਸਾਡੇ ਕੋਲੇ ਇਨਪੁਟਸ ਹੈਗੀਆਂ ਅਸੀਂ ਇਹਨੂੰ ਜਲਦ ਕਰਤਾ। ਕੀ ਸਮਝੋ ਕਿ ਇਹ ਕਿੰਨਾ ਚ ਸਿਕਿਉਰਿਟੀ ਲੈਬਸ ਕਿਉਂਕਿ ਇਹ ਬੜਾ ਮੁੱਦਾ ਸੀਗਾ ਕਾਫੀ ਪਰਚੇ ਹੋਏ। ਦੇਖੋ ਸਿਕਿਉਰਿਟੀ ਲੈਬਸ ਤਾਂ ਹੈਗੇ ਹੀ ਆ ਪਰ ਇਸ ਨੂੰ ਐਡਮਿਟ ਕਰ ਰਹੇ ਆ ਪਰ ਅਸੀਂ ਜਿਹੜਾ ਹੈਗਾ ਅਸੀਂ ਜਿਹੜੀ ਆਈ ਥਿੰਕ ਵੀ ਸ਼ੁੱਡ ਸੀ ਦੀ ਪੋਜ਼ਿਟਿਵ ਸਾਈਡ ਅਸੀਂ ਪਿਛਲੇ 2-3 ਮਹੀਨਿਆਂ ਤੋਂ ਵਿੱਚੋਂ ਕਾਫੀ ਜਿਹੜੇ ਨਾਮੀ ਅ ਜਿੰਨੂੰ ਕਹਿੰਦੇ ਬਦਮਾਸ਼ ਹੈ ਗੈਂਗਸਟਰ ਹੈ ਜਾਂ ਜਿਹੜੇ ਐਕਸਟਰਸ਼ਨਾਂ ਕਰਦੇ ਸੀਗੇ ਤੇ ਜਾਂ ਜਿਹੜੇ ਐਕਸਟਰਸ਼ਨ ਲਈ ਫਾਇਰਿੰਗ ਕਰਦੇ ਸੀ ਤੇ ਜਿਨ੍ਹਾਂ ਨੇ ਮਰਡਰ ਕੀਤਾ ਉਹਨਾਂ ਨੂੰ ਕਾਫੀ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਰਹੇ ਆ ਜਿੱਥੇ ਜਿੱਥੇ ਚੰਗਾ ਕੰਮ ਹੁੰਦਾ ਉੱਥੇ ਸ਼ਾਬਾਸ਼ ਹੈ ਜਿੱਥੇ ਅਨਗੈਲੀ ਹੁੰਦੀ ਹੈ ਤਾਂ ਉਹਨਾਂ ਨੂੰ ਉਸ ਤਰ੍ਹਾਂ ਬੰਦੀ ਸਜ਼ਾ ਵੀ ਉਹਨਾਂ ਦੇ ਪਰਚਾ ਸੀ ਦਰਜ ਕੀਤਾ ਹੈਗਾ ਉਹਨਾਂ ਸਰ ਕੋਈ ਐਸੋਸੀਏਟ ਨਹੀਂ ਰਹਿਣ ਵਾਲੇ ਤੇ ਫਾੜੀ ਵਿੱਚ ਨਹੀਂ ਹਲੇ ਕੋਈ ਗੱਲ ਸਾਹਮਣੇ ਨਹੀਂ ਆਈ ਅਲੇ ਮਤਲਬ ਕੁਝ ਚੀਜ਼ਾਂ ਮੈਂ ਤੁਹਾਡੇ ਨਾਲ ਪਬਲਿਕ ਡੋਮੇਨ 'ਚ ਨਹੀਂ ਸ਼ੇਅਰ ਕਰਦਾ ਉਹਨੂੰ ਫੜ ਲੈਣ ਦਿਓ ਵੀ ਵਿਲ ਕਮ ਆਊਟ ਵੀ ਵਿਲ ਨਾਟ ਹਾਈਡ ਐਨੀਥਿੰਗ ਫਰਮ ਅਸੀਂ ਦੋ ਮੁਲਾਜ਼ਮਾਂ ਦੇ ਉੱਤੇ ਅਸੀਂ ਤੇ ਕਾਰਵਾਈ ਕੀਤੀ ਸਰ ਕੋਈ ਸਸਪੈਂਡ ਵੀ ਕੀਤਾ ਜਾਂ ਲਾਇਨ ਅਗਰ ਜਦੋਂ ਤੁਸੀਂ ਪਰਚਾ ਦਰਜ ਕਰਦੇ ਉਹਨੂੰ ਸਸਪੈਂਡ ਮਤਲਬ ਕਰੀ ਡਿਪਾਰਟਮੈਂਟਲ ਕਵਰੀ ਵੀ ਅਸੀਂ ਇਨੀਸ਼ੀਏਟ ਕਰਾਂਗੇ ਅਰੇ ਗੁਰਦਾਸ ਕੋਲ ਤੇ ਡੀਸੀ ਦਫ਼ਤਰ ਨੂੰ ਬੰਮ ਆਊਟ ਹੁੰਦੀ ਜਿਹੜੀ ਮੇਲ ਆਈ ਹੈ ਉਹਦਾ ਮੈਨੂੰ ਪਤਾ ਲੱਗਾ ਵੀ ਕਿਸ ਦੇ ਵੱਲੋਂ ਭੇਜੀ ਗਈ ਹੈ ਇਹ ਜਿਹੜੀ ਇਹ ਤਾਂ ਜਿਹੜੀਆਂ ਨਵੀਆਂ ਐਪਸ ਆਈਆਂ ਉਹਨਾਂ ਤੋਂ ਜਿਸ ਤਰ੍ਹਾਂ ਤੁਹਾਨੂੰ ਦੇਖਿਆ ਹੋਣਾ ਹੈ ਪਿੱਛੇ ਜੇ ਸੀਰੀਜ਼ ਆਫ ਬੰਬ ਬਾਕਸ ਆਈ ਸੀਗੇ ਸਕੂਲਾਂ ਦੇ ਵਿੱਚ ਐਡਮਿਨਿਸਟ੍ਰੇਟਿਵ ਕੰਪਲੈਕਸਸ ਦੇ ਉੱਤੇ ਨਾਲ ਦੇ ਸੁਬਿਆਂ ਦੇ ਵਿੱਚ ਵੀ ਆ ਰਹੀਆਂ ਹੈਗੀਆਂ ਸੋ ਇਹ ਡਿਫਰੈਂਟ ਐਪਸ ਹੈਗੀਆਂ ਉਹਨਾਂ ਨੂੰ ਥੋੜਾ ਟਾਈਮ ਲੱਗ ਜਾਂਦਾ ਬਟ ਵੀ ਆਰ ਵਰਕਿੰਗ ਐਕਚੁਅਲੀ ਸੋ ਥੈਂਕ ਯੂ ਸਰ